ਉਹ ਉਹ ਪਲੇਨ ਸ਼ਾਇਦ ਸਾਰੇ ਸੁਪਨੇ ਤੋੜ ਗਿਆ ਮੈਨੂੰ ਲੱਗਦਾ।
ਬਿਲਕੁਲ ਜੀ, ਸੁਪਨੇ ਬੜੇ ਦੇਖੇ ਸੀ ਵੀ ਅਮਰੀਕਾ ਜਾਵਾਂਗੇ, ਆਪਣੀ ਕਮਾਈ ਕਰਾਂਗੇ, ਪਰ ਸੁਪਨੇ ਪੂਰੇ ਨਹੀਂ ਹੋ ਸਕੇ। ਆਪਸ ਵਿੱਚ ਬਹੁਤ ਵਾਰ ਟਰਾਈਆਂ ਕੀਤੀਆਂ ਪਹਿਲਾਂ ਵੀ, ਸਾਲ ਡੇਢ ਪਹਿਲਾਂ ਨਹੀਂ ਗੱਲ ਬਣੀ। ਫਿਰ ਅੱਜ ਤੋਂ ਛੇ ਮਹੀਨੇ ਪਹਿਲਾਂ ਫਿਰ ਟਰਾਈ ਕੀਤੀ ਅਤੇ ਮੈਂ ਉਹ ਰਸਤਿਆਂ ਦੇ ਵੱਖ ਵੱਖ ਦੇਸ਼ਾਂ 'ਚ ਹੁੰਦਾ ਹੋਇਆ ਪਹੁੰਚ ਗਿਆ ਸੀ ਅਮਰੀਕਾ, ਪਰ ਉਹਨਾਂ ਨੇ ਫਿਰ ਇੰਗਲੈਂਡ ਦਾ ਮੇਰੇ ਕੋਲ ਵੀਜ਼ਾ ਸੀਗਾ, ਵਿਜ਼ਟਰ ਵੀਜ਼ਾ ਸੀਗਾ। ਉੱਥੋਂ ਫਿਰ ਮੈਂ ਯੂਰਪ ਗਿਆ, ਯੂਰਪ ਤੋਂ ਫਿਰ ਇੱਦਾਂ ਵੱਖ ਵੱਖ ਦੇਸ਼ਾਂ 'ਚ ਹੁੰਦਾ ਹੋਇਆ ਪਨਾਮਾ ਜੰਗਲ।
ਇੱਦਾਂ ਦਾ ਨਹੀਂ ਸੀ ਕੋਈ ਸ਼- ਅਹ ਹੀਲਾ ਹੈਗਾ ਸੀ ਕਿ ਇੰਗਲੈਂਡ ਦੇ ਵਿੱਚ ਹੀ ਸਟੇ ਕਰ ਪਾਉਂਦੇ?
ਉੱਥੇ ਸਟੇ, ਉੱਥੇ ਕੋਈ ਇੰਨੀ ਗਾ ਫਿਊਚਰ ਨਹੀਂ ਹੈਗਾ, ਕੋਈ ਪੇਪਰ ਮਿਲਣ ਦੀ ਆਸ ਨਹੀਂ ਹੈਗੀ। ਇਸ ਕਰਕੇ ਫਿਰ ਮੈਂ ਰਸਤਾ ਅਮਰੀਕਾ ਦਾ ਚੁਣਿਆ ਵੀ ਚਲੋ ਉੱਥੇ ਕੁਝ ਆਸ ਹੈਗੀ ਆ ਵੀ ਪੇਪਰ ਬਣ ਜਾਣਗੇ ਜਾਂ ਪੱਕੇ ਹੋ ਜਾਣਗੇ, ਕੋਈ ਆਪਣੀ ਫੈਮਿਲੀ ਨੂੰ ਸੱਦ ਲਾਂਗੇ ਉੱਥੇ। ਪਰ
ਡਾਕਟਰਸ ਵੀ ਰਾਹ ਦੇ ਵਿੱਚ ਹਰਾਸ ਕਰਦੇ ਨੇ।
ਡੌਂਕਰ ਜਿੱਦਾਂ ਮੰਨ ਲਓ ਵੀ ਨਾਲ ਚੱਲਦੇ ਨੇ ਅਤੇ ਉਹ ਗਰੁੱਪ ਲੈ ਕੇ ਚੱਲਦੇ ਨੇ। ਜਿੱਦਾਂ ਗਰੁੱਪ 'ਚੋਂ ਕੋਈ ਇੱਕ ਦੋ ਮੁੰਡਾ ਪਿੱਛੇ ਰਹਿ ਗਿਆ, ਉਹਨਾਂ ਦੀ ਬਾਤ ਨਹੀਂ ਪੁੱਛਣੀ, ਉਹਨਾਂ ਕਹਿਣਾ ਵੀ ਇਹਨੂੰ ਛੱਡੋ ਅਤੇ ਤੁਸੀਂ ਚੱਲੋ ਅੱਗੇ। ਅਸੀਂ ਚਾਹੀਏ ਵੀ ਉਹਦੀ ਹੈਲਪ ਕਰਨੀ ਤਾਂ ਵੀ ਨਹੀਂ ਕਰ ਸਕਦੇ। ਹੁਣ ਜਿੰਨਾ ਚਿਰ ਡੌਂਕਰ ਤੁਰਦੇ ਆ, ਨਾਲ ਤੁਰਨਾ ਪੈਂਦਾ, ਚਾਹੇ ਬੰਦਾ ਬਿਮਾਰ ਆ, ਕੁਝ ਵੀ ਆ, ਪਰੇਸ਼ਾਨ ਹੈ, ਜਿੱਦਾਂ ਵੀ ਤੁਰਨਾ ਹੀ ਪੈਣਾ। ਜੇ ਤਾਂ ਆਪਣੇ ਸਰੀਰ 'ਚ ਹੈਗੀ ਤਾਕਤ ਜਾਂ ਜਾਨ ਹੈਗੀ, ਤੁਰ ਲਓ, ਜੇ ਪਿੱਛੇ ਰਹਿ ਗਏ ਤਾਂ ਫਿਰ ਮੌਤ ਹੀ।
ਬੀਤੇ ਕੱਲ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਇੱਕ ਅਮਰੀਕਾ ਤੋਂ ਪਲੇਨ ਉਤਰਦਾ ਔਰ ਪਲੇਨ ਅਮਰੀਕਾ ਦੀ ਆਰਮੀ ਦਾ ਉਤਰਦਾ ਔਰ ਆਰਮੀ ਦੇ ਪਲੇਨ ਦੇ ਵਿੱਚ ਇੱਕ ਕੋਈ ਕਰੀਬ ਸੌ ਦੇ ਕਰੀਬ ਜਿਹੜੇ ਭਾਰਤੀ ਨੇ ਉਹ Deport ਕੀਤੇ ਗਏ। ਉਹਨਾਂ ਦੇ ਨਾਲ ਜਸਪਾਲ ਸਿੰਘ ਵੀ ਸੀ, ਜਿਹੜੇ ਕਿ ਫਤਿਹਗੜ੍ਹ ਚੂੜੀਆਂ ਦੇ ਗੁਰਦਾਸਪੁਰ ਦੇ ਰਹਿਣ ਵਾਲੇ ਨੇ ਔਰ ਮੇਰੇ ਨਾਲ ਨੇ। ਜਸਪਾਲ, ਅਹ, ਸ਼ਾਇਦ ਕੱਲ ਜਦੋਂ ਉਤਰੇ ਤੇ ਉਹ ਉਹ ਪਲੇਨ ਸ਼ਾਇਦ ਸਾਰੇ ਸੁਪਨੇ ਤੋੜ ਗਿਆ ਮੈਨੂੰ ਲੱਗਦਾ।
ਬਿਲਕੁਲ ਜੀ, ਸੁਪਨੇ ਬੜੇ ਦੇਖੇ ਸੀ ਵੀ ਅਮਰੀਕਾ ਜਾਵਾਂਗੇ, ਆਪਣੀ ਕਮਾਈ ਕਰਾਂਗੇ, ਪਰ ਸੁਪਨੇ ਪੂਰੇ ਨਹੀਂ ਹੋ ਸਕੇ।
ਜਸਪਾਲ, ਕਦੋਂ ਤੋਂ ਸਫ਼ਰ ਸ਼ੁਰੂ ਹੋਇਆ ਇਸ ਅਮਰੀਕਾ ਦਾ? ਸਫ਼ਰ ਸ਼ੁਰੂ ਕਦੋਂ ਤੋਂ ਹੋਇਆ ਜਾਂ ਇੱਕ ਵਿਦੇਸ਼ ਦਾ ਸਫ਼ਰ ਕਦੋਂ ਤੋਂ ਸ਼ੁਰੂ ਹੋਇਆ ਘਰੋਂ?
ਮੈਂ ਇੱਥੋਂ ਢਾਈ ਸਾਲ ਮੰਨ ਲਓ ਵੀ ਲੱਗ ਗਏ ਮੈਨੂੰ, ਢਾਈ ਸਾਲ ਪਹਿਲਾਂ ਮੈਂ ਇੱਥੋਂ ਗਿਆ ਸੀ ਘਰੋਂ। ਬਸ ਅਮਰੀਕਾ ਪਹੁੰਚਣ ਦੀ ਆਸ ਦੇ ਵਿੱਚ ਬਹੁਤ ਵਾਰ ਟਰਾਈਆਂ ਕੀਤੀਆਂ ਪਹਿਲਾਂ ਵੀ, ਸਾਲ ਡੇਢ ਪਹਿਲਾਂ ਨਹੀਂ ਗੱਲ ਬਣੀ। ਫਿਰ ਅੱਜ ਤੋਂ ਛੇ ਮਹੀਨੇ ਪਹਿਲਾਂ ਫਿਰ ਟਰਾਈ ਕੀਤੀ ਅਤੇ ਮੈਂ ਉਹ ਰਸਤਿਆਂ ਦੇ ਵੱਖ ਵੱਖ ਦੇਸ਼ਾਂ 'ਚ ਹੁੰਦਾ ਹੋਇਆ ਪਹੁੰਚ ਗਿਆ ਸੀ ਅਮਰੀਕਾ, ਪਰ ਉਹਨਾਂ ਨੇ ਫਿਰ Deport ਕਰਤਾ ਵਾਪਸ ਭੇਜ।
ਕਿੰਨੇ ਦਿਨ ਉਸ ਅਮਰੀਕਾ ਦੀ ਧਰਤੀ ਤੇ ਰਹੇ, ਉਸ ਜਗ੍ਹਾ ਤੇ ਰਹੇ?
ਮੈਂ ਗਿਆਰਾਂ ਦਿਨ ਰਿਹਾ ਜੀ।
ਮੇਰੇ ਖਿਆਲ ਨਾਲ ਅਮਰੀਕਾ ਤੇ ਵੇਖੀ ਵੀ ਨਹੀਂ ਹੋਣੀ ਉੱਥੇ।
ਨਹੀਂ, ਉਹੀ ਜਿਹੜਾ ਸਾਨੂੰ ਬੱਸ 'ਚ ਬਿਠਾ ਕੇ ਲੈ ਕੇ ਗਏ ਨੇ ਥੋੜ੍ਹਾ ਬਹੁਤ, ਹਾਂਜੀ, ਕੋਈ ਸੌ ਡੇਢ ਸੌ ਮੀਲ ਜਿਹੜਾ ਇੱਦਾਂ ਗਏ ਅਤੇ ਬਾਅਦ 'ਚ ਕੈਂਪ 'ਚ ਲੈ ਗਏ ਜੇਲ੍ਹ 'ਚ।
ਮਤਲਬ ਜਦੋਂ ਬਾਰਡਰ ਟੱਪਿਆ।
ਉੱਥੋਂ ਹੀ ਸਾਨੂੰ ਫਿਰ ਵਾਪਸ ਭੇਜਿਆ।
ਜਸਪਾਲ, ਸਭ ਤੋਂ ਪਹਿਲੇ ਤੇ ਤੁਸੀਂ ਗਏ ਇੰਗਲੈਂਡ, ਤੇ ਇੰਗਲੈਂਡ ਤੁਹਾਡੇ ਕੋਲ ਵੀਜ਼ਾ ਸੀ, ਕੀ ਸੀ?
ਇੰਗਲੈਂਡ ਦਾ ਮੇਰੇ ਕੋਲ ਵੀਜ਼ਾ ਸੀਗਾ, ਵਿਜ਼ਟਰ ਵੀਜ਼ਾ ਸੀਗਾ। ਉੱਥੋਂ ਫਿਰ ਮੈਂ ਯੂਰਪ ਗਿਆ, ਯੂਰਪ ਤੋਂ ਫਿਰ ਇੱਦਾਂ ਵੱਖ ਵੱਖ ਦੇਸ਼ਾਂ 'ਚ ਹੁੰਦਾ ਹੋਇਆ, ਪਨਾਮਾ ਜੰਗਲ 'ਚ ਫਿਰ ਮੈਂ ਅਮਰੀਕਾ ਪਹੁੰਚਿਆ।
ਇੱਦਾਂ ਦਾ ਨਹੀਂ ਸੀ ਕੋਈ ਸ਼- ਅਹ ਹੀਲਾ ਹੈਗਾ ਸੀ ਕਿ ਇੰਗਲੈਂਡ ਦੇ ਵਿੱਚ ਹੀ ਸਟੇ ਕਰ ਪਾਉਂਦੇ?
ਉੱਥੇ ਸਟੇ, ਉੱਥੇ ਕੋਈ ਇੰਨੀ ਗਾ ਫਿਊਚਰ ਨਹੀਂ ਹੈਗਾ, ਕੋਈ ਪੇਪਰ ਮਿਲਣ ਦੀ ਆਸ ਨਹੀਂ ਹੈਗੀ। ਇਸ ਕਰਕੇ ਫਿਰ ਮੈਂ ਰਸਤਾ ਅਮਰੀਕਾ ਦਾ ਚੁਣਿਆ ਵੀ ਚਲੋ ਉੱਥੇ ਕੁਝ ਆਸ ਹੈਗੀ ਆ ਵੀ ਪੇਪਰ ਬਣ ਜਾਣਗੇ ਜਾਂ ਪੱਕੇ ਹੋ ਜਾਣਗੇ, ਕੋਈ ਆਪਣੀ ਫੈਮਿਲੀ ਨੂੰ ਸੱਦ ਲਾਂਗੇ ਉੱਥੇ। ਪਰ ਉਹ ਜਿਹੜਾ ਨਹੀਂ ਗੱਲ ਬਣ ਸਕੀ।
ਫੈਮਿਲੀ ਦੇ ਵਿੱਚ ਵੀ ਕੌਣ ਕੌਣ ਨੇ ਤੁਹਾਡੇ?
ਫੈਮਿਲੀ 'ਚ ਮੇਰੇ ਮਦਰ ਨੇ, ਮੇਰਾ ਬ੍ਰਦਰ ਹੈ, ਵਾਈਫ, ਬੱਚੇ ਨੇ। ਹਾਂਜੀ।
ਬੱਚੇ ਵੀ ਛੋਟੇ ਨੇ?
ਬੱਚੇ ਛੋਟੇ ਨੇ।
ਕਿਉਂਕਿ ਮੈਂ ਇੱਕ ਵੀਡੀਓ ਦੇਖ ਰਿਹਾ ਕਿ ਉਹ ਬੱਚੇ ਬਹੁਤ ਛੋਟੇ ਮਿਲਦੇ ਪਏ ਸੀ ਰਾਤੀ ਜਦੋਂ ਤੁਹਾਨੂੰ, ਤਾਂ ਸ਼ਾਇਦ ਉਹ ਵੀ ਇੱਕ ਭਾਵੁਕ ਕਰਨ ਵਾਲੀ ਵੀਡੀਓ ਸੀ।
ਹਾਂਜੀ ਹਾਂਜੀ, ਬੱਚਿਆਂ ਨੂੰ ਤੇ ਚਲੋ ਬਹੁਤ ਖੁਸ਼ੀ ਹੋਈ ਵੀ ਆਪਾਂ ਨੂੰ ਕਿਤੇ ਨਾ ਕਿਤੇ ਹੋਇਆ ਵੀ ਚਲੋ ਆਪਾਂ ਸਹੀ ਸਲਾਮਤ ਆਪਣੇ ਬੱਚਿਆਂ 'ਚ ਆ ਗਏ ਹਾਂ। ਹੁਣ ਕਈ ਮੇਰੇ ਨਾਲ ਜਿਹੜੇ ਮੁੰਡੇ, ਕਈ ਵਿਚਾਰੇ ਰਸਤੇ 'ਚ ਉਹਨਾਂ ਦੀ ਪਨਾਮਾ 'ਚ ਡੈਥ ਹੋ ਗਈ। ਅਤੇ ਕਿਤੇ ਨਾ ਕਿਤੇ ਆਪਾਂ ਇਹ ਵੀ ਬਦਕਿਸਮਤ ਸਮਝਦੇ ਹਾਂ ਵੀ
ਉਹ ਉਹ ਜਿਹੜਾ ਪਨਾਮਾ ਦਾ ਜੰਗਲਾਂ ਦਾ ਸਫ਼ਰ ਜਾਂ ਪੈਦਲ ਦਾ ਸਫ਼ਰ ਹੈ, ਉਹ ਕਿੱਦਾਂ ਦਾ ਸਫ਼ਰ ਹੈ? ਕਿਉਂਕਿ ਅ, ਫਿਲਮਾਂ 'ਚ ਬਹੁਤ ਲੋਕ ਦੇਖਦੇ ਨੇ ਕਿ ਇੱਕ ਫਿਲਮੀ ਸੀਨ ਵੱਖਰੇ ਤਰ੍ਹਾਂ ਦੇ ਹੁੰਦੇ ਨੇ ਕਿ ਵਿਖਾਇਆ ਤੇ ਜਾਂਦਾ, ਲੇਕਿਨ ਅਸਲੀਅਤ ਕੀ ਹੈ?
ਫਿਲਮਾਂ ਨਾਲੋਂ ਕਿਤੇ ਜ਼ਿਆਦਾ ਵੱਧ ਆ ਵੀ ਡੇਂਜਰਸ ਹੈ, ਬਹੁਤ ਟਫ ਜਿਹਾ। ਹਾਂਜੀ।
ਤੁਸੀਂ ਕਿਹਾ ਕਿ ਰਾਹ ਦੇ ਵਿੱਚ ਡੈਥਸ ਵੀ ਹੁੰਦੀਆਂ ਕੁਝ?
ਹਾਂਜੀ, ਡੈਥ ਕੋਈ ਜਿੱਦਾਂ ਮੰਨ ਲਓ ਵੀ ਡੈੱਡ ਬੋਡੀਆਂ ਵਗੈਰਾ ਵੀ ਪਿੰਜਰ ਦੇ ਉਹ ਵੀ ਮਿਲੇ ਵੇਖਣ ਨੂੰ, ਅਤੇ ਬਹੁਤ ਜਾਣੀ ਕਿ ਖਤਰੇ ਵਾਲਾ ਹੀ ਕੰਮ ਹੈ।
ਕੁਝ ਇੱਦਾਂ ਦੇ ਵੀ ਸੀ ਕਿ ਅ, ਵੇਖਣ ਨੂੰ ਮਿਲਿਆ ਕਿ ਕੋਈ ਪੰਜਾਬੀ ਵੀ ਹੋਣਗੇ ਉਹਨਾਂ ਦੇ ਵਿੱਚ ਮਰਨ ਵਾਲੇ?
ਹਾਂਜੀ, ਜਿੱਦਾਂ ਮੰਨ ਲਓ ਵੀ ਦੋ ਕੁ ਬੋਡੀਆਂ ਨੂੰ ਇੱਦਾਂ ਦੀਆਂ ਮਿਲੀਆਂ ਜਿਨ੍ਹਾਂ ਦੇ ਕੜੇ ਪਾਏ ਸੀ ਉਹਨਾਂ, ਅਤੇ ਇੱਕ ਲੇਡੀਜ਼ ਦੀ ਬੋਡੀ ਵੀ ਸੀ। ਉਹ ਜਿਹੜੇ ਫਿਰ ਨਹੀਂ ਸਫ਼ਰ ਕਰ ਸਕਦੇ ਜਾਂ ਬਿਮਾਰ ਹੋ ਗਏ ਜਾਂ ਕਿਸੇ ਗੱਲੋਂ ਪਿੱਛੇ ਰਹਿ ਗਏ ਜਾਂ ਡੌਂਕਰਾਂ ਛੱਡ ਦਿੱਤਾ ਪਿੱਛੇ, ਅਤੇ ਉਹ ਫਿਰ ਪਿੱਛੇ ਰਹਿ ਜਾਂਦੇ ਨੇ ਅਤੇ ਉਹ ਕੋਈ ਰਸਤਾ ਵੀ ਨਹੀਂ ਹੁਣ ਲੱਭਦਾ ਉਹਨਾਂ ਨੂੰ। ਜਿੱਦਾਂ ਮਤਲਬ ਇਕੱਲਾ ਬੰਦਾ ਰਹਿ ਗਿਆ, ਕਿੱਧਰ ਨੂੰ ਜਾਏਗਾ? ਐਡਾ ਤਗੜਾ ਜੰਗਲ ਆ, ਨਦੀਆਂ ਪਾਰ ਕਰਨੀਆਂ ਕਈ ਕੋਈ, ਅਤੇ ਔਖਾ ਹੋ ਜਾਂਦਾ।
ਡਾਕਟਰਸ ਵੀ ਰਾਹ ਦੇ ਵਿੱਚ ਹਰਾਸ ਕਰਦੇ ਹੋਣ?
ਡੌਂਕਰ ਜਿੱਦਾਂ ਮੰਨ ਲਓ ਵੀ ਨਾਲ ਚੱਲਦੇ ਨੇ ਅਤੇ ਉਹ ਗਰੁੱਪ ਲੈ ਕੇ ਚੱਲਦੇ ਨੇ। ਜਿੱਦਾਂ ਗਰੁੱਪ 'ਚੋਂ ਕੋਈ ਇੱਕ ਦੋ ਮੁੰਡਾ ਪਿੱਛੇ ਰਹਿ ਗਿਆ, ਉਹਨਾਂ ਦੀ ਬਾਤ ਨਹੀਂ ਪੁੱਛਣੀ। ਉਹਨਾਂ ਕਹਿਣਾ ਵੀ ਇਹਨੂੰ ਛੱਡੋ ਅਤੇ ਤੁਸੀਂ ਚੱਲੋ ਅੱਗੇ। ਅਸੀਂ ਚਾਹੀਏ ਵੀ ਉਹਦੀ ਹੈਲਪ ਕਰਨੀ ਤੇ ਤਾਂ ਵੀ ਨਹੀਂ ਕਰ ਸਕਦੇ।
ਇੱਕ ਤੈਅ ਹੁੰਦਾ ਕਿ ਇੰਨੇ ਕਿਲੋਮੀਟਰ ਆਪਾਂ ਤੁਰਨਾ ਹੀ ਤੁਰਨਾ।
ਤੇ ਇਹ ਵੀ ਆਪਾਂ ਜੰਗਲ ਕ੍ਰਾਸ ਕਰਨਾ ਬਸ, ਉਹ ਜਿੰਨਾ ਚਿਰ ਡੌਂਕਰ ਤੁਰਦੇ ਆ ਨਾਲ ਤੁਰਨਾ ਪੈਂਦਾ, ਚਾਹੇ ਬੰਦਾ ਬਿਮਾਰ ਆ, ਕੁਝ ਵੀ ਆ, ਪਰੇਸ਼ਾਨ ਹੈ, ਜਿੱਦਾਂ ਵੀ ਤੁਰਨਾ ਹੀ ਪੈਣਾ। ਜੇ ਤਾਂ ਆਪਣੇ ਸਰੀਰ 'ਚ ਹੈਗੀ ਤਾਕਤ ਜਾਂ ਜਾਨ ਹੈਗੀ ਤੁਰ ਲਓ, ਜੇ ਪਿੱਛੇ ਰਹਿ ਗਏ ਤੇ ਫਿਰ ਮੌਤ ਹੀ।
ਰੋਟੀ ਪਾਣੀ?
ਰੋਟੀ ਪਾਣੀ ਕੋਈ ਨਹੀਂ ਜੰਗਲ 'ਚ, ਇੱਦਾਂ ਆਪਾਂ ਜਿੱਦਾਂ ਬੈਗ 'ਚ ਕੋਈ ਪਾਣੀ ਲੈ ਕੇ ਤੁਰ ਪਏ ਜਾਂ ਮੰਨ ਲਓ ਕੋਈ ਬਿਸਕੁਟ ਬ੍ਰੈਡ ਵਗੈਰਾ ਜਿੰਨਾ ਕੁ ਆਪਾਂ ਚੁੱਕ ਸਕਦੇ ਹਾਂ ਅਤੇ ਉਹੀ, ਬਾਕੀ ਨਦੀਆਂ ਨੁਦੀਆਂ 'ਚ ਪਾਣੀ ਪੀਣਾ ਪੈਂਦਾ ਉੱਥੇ।
ਜਸਪਾਲ ਨੂੰ ਕਿੰਨੀ ਦੇਰ ਹੋ ਗਈ ਰੋਟੀ ਖਾਂਦੇ ਆ?
ਮੈਂ ਸਹੀ ਪੁੱਛੋ ਤਾਂ ਮੈਂ ਕੱਲ੍ਹ ਆ ਕੇ ਛੇ ਮਹੀਨਿਆਂ ਬਾਅਦ ਜਿਹੜੀ ਆਪਣੀ ਹੱਥ ਦੀ ਰੋਟੀ ਖਾਧੀ ਕੱਲ੍ਹ, ਨਹੀਂ ਤਾਂ ਬ੍ਰੈਡਾਂ 'ਤੇ ਹੀ ਛੇ ਮਹੀਨੇ ਕੱਢੇ।
ਜਸਪਾਲ ਸਿਹਤ ਤੋਂ ਵੀ ਬੜਾ ਕਮਜ਼ੋਰ ਲੱਗਦਾ। ਜਸਪਾਲ ਸ਼ਾਇਦ ਮੈਂਟਲੀ ਵੀ ਗੱਲ ਵੀ ਨਹੀਂ ਪੂਰੀ ਤਰ੍ਹਾਂ ਕਰ ਪਾ ਰਿਹਾ।
ਮੈਂਟਲੀ ਸਟਰੈਸ, ਟੈਨਸ਼ਨ ਅਤੇ ਸਿਹਤ ਕਮਜ਼ੋਰ ਬਹੁਤ ਹੋ ਗਈ ਹੈ। ਤੀਹ ਕਿੱਲੋ ਵਜ਼ਨ ਹੀ ਘੱਟ ਗਿਆ।
ਜਿਹੜੇ ਗਿਆਰਾਂ ਦਿਨ ਅਮਰੀਕਾ ਦੇ ਵਿੱਚ ਸੀ, ਉੱਥੇ ਵੀ ਕੋਈ ਇੱਦਾਂ ਦਾ ਪ੍ਰੈਸ਼ਰ ਸੀ, ਇੱਦਾਂ ਦੀ ਕੋਈ ਹਰਾਸਮੈਂਟ ਸੀ ਫਿਜ਼ੀਕਲੀ ਵੀ ਜਾਂ ਕੁਛ ਇੱਦਾਂ?
ਨਹੀਂ, ਉੱਥੇ ਮੈਂਟਲੀ ਜੀ, ਮੈਂਟਲੀ ਰਿਆਸ ਕਰਦੇ, ਜਿੱਦਾਂ ਮੰਨ ਲਓ ਵੀ ਏ ਸੀ ਛੱਡ ਦਿੰਦੇ ਨੇ ਫੁੱਲ ਅਤੇ ਇੱਕ ਟੀ ਸ਼ਰਟ ਹੀ ਪਾਈ ਹੁੰਦੀ ਅਤੇ ਉੱਤੇ ਫੋਲ ਪੇਪਰ ਜਿਹੜਾ ਵਾ ਉਹ ਹੀ ਲੈ ਕੇ ਸੌਣਾ ਪੈਂਦਾ। ਉਹ ਵੀ ਦੋ ਦੋ ਘੰਟੇ ਬਾਅਦ ਆ ਕੇ ਉਠਾ ਦਿੰਦੇ ਨੇ, ਇੱਦਾਂ ਹੀ ਪਰੇਸ਼ਾਨੀ ਦਿੰਦੇ ਆ।
ਮਤਲਬ ਕੁੱਟਮਾਰ ਨਾ ਕੀਤੀ ਤੇ ਦੂਸਰੇ ਤਰੀਕੇ ਨਾਲ?
ਹਾਂਜੀ, ਕੁੱਟ ਮਾਰ ਨਹੀਂ ਕਰਦੇ, ਉੱਦਾਂ ਬੰਦੇ ਨੂੰ ਮੈਂਟਲੀ ਕਰਦੇ ਨੇ ਵੀ ਪਰੇਸ਼ਾਨ ਹੀ ਕਰਨਾ।
ਤੇ ਅਹ, ਜਦੋਂ ਜਸਪਾਲ ਨੇ ਅਹ, ਜਦੋਂ ਤੁਸੀਂ ਆਉਣਾ ਸੀ ਤੇ ਕਿੱਦਾਂ ਫਲਾਈਟ ਦੇ ਵਿੱਚ ਤੁਹਾਨੂੰ ਪਤਾ ਸੀ ਕਿ ਤੁਸੀਂ ਇੰਡੀਆ ਆ ਰਹੇ ਹੋ ਜਾਂ ਉਦੋਂ ਫਲਾਈਟ ਇੰਡੀਅਨ ਹੈ?
ਪਹਿਲਾਂ ਤਾਂ ਅਸੀਂ ਸੋਚਿਆ ਜਦੋਂ ਫਲੈਟ 'ਚ ਵੀ ਸਾਨੂੰ ਦੂਜੀ ਜਗ੍ਹਾ ਸ਼ਿਫਟ ਕਰਨ ਲੱਗੇ ਨੇ, ਕੋਈ ਕੈਂਪ 'ਚ ਲੈ ਕੇ ਚੱਲੇ ਆ। ਫਿਰ ਜਦੋਂ ਕਾਫੀ ਟਾਈਮ ਜਹਾਜ਼ ਚੱਲਿਆ, ਸੱਤ ਅੱਠ ਘੰਟੇ, ਅਤੇ ਫਿਰ ਸਾਨੂੰ ਮਹਿਸੂਸ ਹੋਇਆ ਜਾਂ ਉੱਥੇ ਇੱਕ ਅਫਸਰ ਸੀਗਾ ਆਰਮੀ ਦਾ, ਉਹਨੂੰ ਪੁੱਛਿਆ ਆਪਾਂ। ਪਹਿਲਾਂ ਤਾਂ ਉਹਨਾਂ ਦੱਸਿਆ ਨਹੀਂ, ਫਿਰ ਉਹਨਾਂ ਦੱਸਿਆ ਵੀ ਆਪਾਂ ਤੁਸੀਂ ਇੰਡੀਆ ਜਾ ਰਹੇ ਹੋ। ਫਿਰ ਬਹੁਤ ਦੁੱਖ ਹੋਇਆ ਸੀ, ਕੀ ਕਰ ਸਕਦੇ ਹਾਂ, ਸੁਪਨੇ ਟੁੱਟ ਗਏ ਜਦੋਂ।
ਕਿਉਂਕਿ ਸੁਪਨੇ ਟੁੱਟ ਗਏ ਤੁਹਾਡੇ। ਜਸਪਾਲ, ਢਾਈ ਸਾਲ ਦੇ ਵਿੱਚ ਸ਼ਾਇਦ ਉਹ ਪੈਸਾ ਵੀ ਕਮਾਇਆ, ਲੇਕਿਨ ਗਿਆ ਵੀ ਹੋਊਗਾ ਬਹੁਤ ਪੈਸਾ ਵੀ ਡਾਕਟਰਾਂ ਕੋਲ, ਏਜੰਟਾਂ ਦੇ।
ਬਹੁਤ। ਉਹ ਹੀ ਜਿਹੜੀ ਪਹਿਲਾਂ ਦੀ ਕਮਾਈ ਕੀਤੀ ਸੀਗੀ ਜਾਂ ਕੋਈ ਕਰਜ਼ਾ ਚੁੱਕਿਆ ਜਾਂ ਕੁਝ ਲਾ ਕੇ ਤੇ ਸਾਰਾ ਖੇਡ ਖਤਮ ਕਰਕੇ ਆ ਗਏ।
ਕਿੰਨੇ ਕੁ ਪੈਸੇ ਖਰਚ ਚੁੱਕੇ ਹੋ?
ਮੈਂ ਚਾਲੀ ਤੋਂ ਪਲੱਸ ਹੀ ਲੱਗ ਗਿਆ ਹੁਣ ਤੱਕ।
ਕਿੱਦਾਂ ਦਾ ਇੱਕ ਜਦੋਂ ਕੱਲ ਮੰਤਰੀ ਵੀ ਮਿਲੇ ਤੁਹਾਨੂੰ ਤੇ ਕਿੱਦਾਂ ਦਾ ਸੀ ਅਹ, ਉਹਨਾਂ ਦਾ ਆਸ਼ਵਾਸਨ ਜਾਂ ਕਿੱਦਾਂ ਦਾ ਉਹਨਾਂ ਦਾ ਕਹਿਣਾ ਸੀ?
ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਕੋਈ ਨਾ ਕੋਈ ਸਰਕਾਰ ਪੱਖੋਂ ਵੀ ਤੁਹਾਡੀ ਹੈਲਪ ਕੀਤੀ ਜਾਏਗੀ, ਕੁਝ ਏਜੰਟ ਕੋਲ ਵੀ ਪੈਸੇ ਵਾਪਸ ਕਰਵਾਵਾਂਗੇ, ਹੌਸਲਾ ਦਿੱਤਾ। ਅੱਗੋਂ ਦੇਖੋ।
ਕੀ ਅਪੀਲ ਕੀ ਕਰਨਾ ਚਾਹੁੰਦੇ ਹੋ? ਮੈਂ ਅਖੀਰ ਤੇ ਇੱਕੋ ਹੀ ਸਵਾਲ ਹੈ ਕਿ ਅਪੀਲ ਕੀ ਕਰਨਾ ਚਾਹੁੰਦੇ ਹੋ ਉਹਨਾਂ ਨੌਜਵਾਨਾਂ ਨੂੰ ਜਿਹੜੇ ਸ਼ਾਇਦ ਇਹਨਾਂ ਏਜੰਟਾਂ ਦੇ ਚੱਕਰਾਂ 'ਚ ਹਜੇ ਵੀ ਫਿਰਦੇ ਪਏ ਨੇ?
ਮੈਂ ਤਾਂ ਇਹੀ ਕਹਿੰਦਾ ਨੌਜਵਾਨਾਂ ਨੂੰ ਵੀ ਜੇ ਜਾਣਾ ਕਿ ਚੰਗੇ ਤਰੀਕੇ ਨਾਲ ਜਾਓ, ਸਹੀ ਏਜੰਟ ਚੁਣੋ ਅਤੇ ਇੱਕ ਨੰਬਰ 'ਤੇ ਜਾਓ।
ਕਿੰਨੇ ਮਿੰਟ ਹੋ ਗਏ? ਅੱਠ।
ਜੇ ਮੰਨ ਲਓ ਵੀ ਤੁਸੀਂ ਜ਼ਿਆਦਾ ਪੈਸੇ ਲਾਉਣਾ ਚਾਹੁੰਦੇ, ਇੱਥੇ ਲਾ ਕੇ ਆਪਣਾ ਕੋਈ ਕਾਰੋਬਾਰ ਕਰ ਲਓ, ਨਾ ਜਾਓ ਗਲਤ ਰਸਤੇ ਨਾ ਜਾਓ, ਡੌਂਕੀ ਵਾਲੇ ਰਸਤੇ ਨਾ ਜਾਓ।
ਬਿਲਕੁਲ, ਪਿਛਲੇ ਕਹਿੰਦੇ ਕਿ ਢਾਈ ਸਾਲ ਤੋਂ ਮੈਂ ਸਫ਼ਰ ਦੇ ਵਿੱਚ ਹੀ ਹਾਂ, ਅਮਰੀਕਾ ਦੇ ਸਫ਼ਰ ਦੇ ਵਿੱਚ ਹੀ ਹਾਂ ਢਾਈ ਸਾਲ ਤੋਂ, ਚਾਹੇ ਉਹ ਇੰਗਲੈਂਡ ਗਏ, ਇੰਗਲੈਂਡ ਤੋਂ ਯੂਰਪ, ਯੂਰਪ ਤੋਂ ਪਨਾਮਾ ਦੇ ਜੰਗਲਾਂ ਦੇ ਵਿੱਚੋਂ ਹੁੰਦੇ ਹੁੰਦੇ ਬ੍ਰਾਜ਼ੀਲ ਤੱਕ ਫਲਾਈਟ ਸੀ, ਬਾਕੀ ਅੱਗੇ ਦਾ ਸਫ਼ਰ ਸਾਰਾ ਪੈਦਲ ਤੇ ਜਾਂ ਜੰਗਲਾਂ ਦਾ ਸਫ਼ਰ। ਛੇ ਮਹੀਨੇ ਤੋਂ ਰੋਟੀ ਨਹੀਂ ਖਾਧੀ, ਕੱਲ੍ਹ ਆ ਕੇ ਘਰ ਰੋਟੀ ਖਾਧੀ ਹੈ ਹੱਥ ਦੀ, ਕਹਿੰਦੇ ਬ੍ਰੈਡਾਂ ਤੇ ਬਿਸਕੁਟਸ ਤੇ ਹੀ ਗੁਜ਼ਾਰਾ ਕੀਤਾ। ਪਾਣੀ ਵੀ ਜੇ ਪੀਤਾ ਤਾਂ ਨਹਿਰਾਂ ਦੇ ਵਿੱਚੋਂ ਜਾਂ ਕਿਤੇ ਗੰਦੇ ਨਾਲੇ ਦੇ ਵਿੱਚੋਂ ਜਿੱਥੋਂ ਪਾਣੀ ਮਿਲਿਆ ਉਹ ਹੀ ਪਾਣੀ ਪੀ ਕੇ ਗੁਜ਼ਾਰਾ ਕੀਤਾ। ਇਹ ਸਫ਼ਰ ਦਾ, ਅਮਰੀਕਾ ਦਾ ਸਫ਼ਰ ਇਹ ਤੈਅ ਕਰਦਾ। ਔਰ ਗਿਆਰਾਂ ਦਿਨ ਅਮਰੀਕਾ ਦੇ ਵਿੱਚ ਜੇ ਉਹ ਕ੍ਰੋਸ ਕੀਤੀ ਬਾਰਡਰਸ, ਤੇ ਗਿਆਰਾਂ ਦਿਨ ਅਮਰੀਕਾ ਦੇ ਵਿੱਚ ਰਹਿਣ ਤੋਂ ਬਾਅਦ ਹੀ ਇੱਥੇ ਵਾਪਸ ਆਪਣੇ ਘਰ ਪਰਤਦਾ ਹੈ ਜਸਪਾਲ। ਔਰ ਹੁਣ ਆਪਣੀ ਆਪ ਬੀਤੀ ਦੱਸ ਰਿਹਾ ਔਰ ਨੌਜਵਾਨਾਂ ਨੂੰ ਵੀ ਅਪੀਲ ਕਰ ਰਿਹਾ ਕਿ ਪੰਜਾਬੀ ਨੌਜਵਾਨ ਜਾਂ ਚਾਹੇ ਭਾਰਤੀ ਕੋਈ ਵੀ ਹੈ, ਜੇ ਵਿਦੇਸ਼ ਜਾਣਾ ਵੀ ਜਾ ਚਾਹੁੰਦਾ ਤਾਂ ਉਹ ਕਹਿੰਦਾ ਕਿ ਵੀਜ਼ਾ ਦੇ ਨਾਲ ਜਾਓ, ਨਾ ਕਿ ਇਹਨਾਂ ਏਜੰਟਾਂ ਦੇ ਚੱਕਰਾਂ ਤੋਂ ਬਚੋ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, Jagbani ਟੀਵੀ ਲਈ ਗੁਰਦਾਸਪੁਰ। ਜਸਪਾਲ, ਸ਼ਾਇਦ ਕੱਲ੍ਹ ਜਦੋਂ ਉਤਰੇ ਤੇ ਉਹ ਉਹ ਪਲੇਨ ਸ਼ਾਇਦ ਸਾਰੇ ਸੁਪਨੇ ਤੋੜ ਗਿਆ ਮੈਨੂੰ ਲੱਗਦਾ।
ਬਿਲਕੁਲ ਜੀ, ਸੁਪਨੇ ਬੜੇ ਦੇਖੇ ਸੀ ਵੀ ਅਮਰੀਕਾ ਜਾਵਾਂਗੇ, ਆਪਣੀ ਕਮਾਈ ਕਰਾਂਗੇ, ਪਰ ਸੁਪਨੇ ਪੂਰੇ ਨਹੀਂ ਹੋ ਸਕੇ। ਆਪਸ ਵਿੱਚ ਬਹੁਤ ਵਾਰ ਟਰਾਈਆਂ ਕੀਤੀਆਂ ਪਹਿਲਾਂ ਵੀ, ਸਾਲ ਡੇਢ ਪਹਿਲਾਂ ਨਹੀਂ ਗੱਲ ਬਣੀ। ਫਿਰ ਅੱਜ ਤੋਂ ਛੇ ਮਹੀਨੇ ਪਹਿਲਾਂ ਫਿਰ ਟਰਾਈ ਕੀਤੀ ਅਤੇ ਮੈਂ ਉਹ ਰਸਤਿਆਂ ਦੇ ਵੱਖ ਵੱਖ ਦੇਸ਼ਾਂ 'ਚ ਹੁੰਦਾ ਹੋਇਆ ਪਹੁੰਚ ਗਿਆ ਸੀ ਅਮਰੀਕਾ, ਪਰ ਉਹਨਾਂ ਨੇ ਫਿਰ ਇੰਗਲੈਂਡ ਦਾ ਮੇਰੇ ਕੋਲ ਵੀਜ਼ਾ ਸੀਗਾ, ਵਿਜ਼ਟਰ ਵੀਜ਼ਾ ਸੀਗਾ। ਉੱਥੋਂ ਫਿਰ ਮੈਂ ਯੂਰਪ ਗਿਆ, ਯੂਰਪ ਤੋਂ ਫਿਰ ਇੱਦਾਂ ਵੱਖ ਵੱਖ ਦੇਸ਼ਾਂ 'ਚ ਹੁੰਦਾ ਹੋਇਆ ਪਨਾਮਾ ਜੰਗਲ 'ਚ।
ਇੱਦਾਂ ਦਾ ਨਹੀਂ ਸੀ ਕੋਈ ਹੀਲਾ ਹੈਗਾ ਸੀ ਕਿ ਇੰਗਲੈਂਡ ਦੇ ਵਿੱਚ ਹੀ ਸਟੇ ਕਰ ਪਾਉਂਦੇ?
ਉੱਥੇ ਸਟੇ, ਉੱਥੇ ਕੋਈ ਇੰਨੀ ਗਾ ਫਿਊਚਰ ਨਹੀਂ ਹੈਗਾ, ਕੋਈ ਪੇਪਰ ਮਿਲਣ ਦੀ ਆਸ ਨਹੀਂ ਹੈਗੀ। ਇਸ ਕਰਕੇ ਫਿਰ ਮੈਂ ਰਸਤਾ ਅਮਰੀਕਾ ਦਾ ਚੁਣਿਆ ਵੀ ਚਲੋ ਉੱਥੇ ਕੁਝ ਆਸ ਹੈਗੀ ਆ ਵੀ ਪੇਪਰ ਬਣ ਜਾਣਗੇ ਜਾਂ ਪੱਕੇ ਹੋ ਜਾਣਗੇ, ਕੋਈ ਆਪਣੀ ਫੈਮਿਲੀ ਨੂੰ ਸੱਦ ਲਾਂਗੇ ਉੱਥੇ। ਪਰ
ਡਾਕਟਰਸ ਵੀ ਰਾਹ ਦੇ ਵਿੱਚ ਹਰਾਸ ਕਰਦੇ ਹੋ?
ਡੌਂਕਰ ਜਿੱਦਾਂ ਮੰਨ ਲਓ ਵੀ ਨਾਲ ਚੱਲਦੇ ਨੇ ਅਤੇ ਉਹ ਗਰੁੱਪ ਲੈ ਕੇ ਚੱਲਦੇ ਨੇ। ਜਿਹੜਾ ਗਰੁੱਪ 'ਚੋਂ ਕੋਈ ਇੱਕ ਦੋ ਮੁੰਡਾ ਪਿੱਛੇ ਰਹਿ ਗਿਆ, ਉਹਨਾਂ ਦੀ ਬਾਤ ਨਹੀਂ ਪੁੱਛਣੀ, ਉਹਨਾਂ ਕਹਿਣਾ ਵੀ ਇਹਨੂੰ ਛੱਡੋ ਅਤੇ ਤੁਸੀਂ ਚੱਲੋ ਅੱਗੇ। ਅਸੀਂ ਚਾਹੀਏ ਵੀ ਉਹਦੀ ਹੈਲਪ ਕਰਨੀ ਤਾਂ ਵੀ ਨਹੀਂ ਕਰ ਸਕਦੇ।
ਔਰ ਜਿੰਨਾ ਚਿਰ ਡੌਂਕਰ ਤੁਰਦੇ ਆ, ਨਾਲ ਤੁਰਨਾ ਪੈਂਦਾ, ਚਾਹੇ ਬੰਦਾ ਬਿਮਾਰ ਆ, ਕੁਝ ਵੀ ਆ, ਪਰੇਸ਼ਾਨ ਹੈ, ਜਿੱਦਾਂ ਵੀ ਤੁਰਨਾ ਹੀ ਪੈਣਾ। ਜੇ ਤਾਂ ਆਪਣੇ ਸਰੀਰ 'ਚ ਹੈਗੀ ਤਾਕਤ ਜਾਂ ਜਾਨ ਹੈਗੀ, ਤੁਰ ਲਓ, ਜੇ ਪਿੱਛੇ ਰਹਿ ਗਏ ਤੇ ਫਿਰ ਮੌਤ ਹੈ।
ਬੀਤੇ ਕੱਲ੍ਹ ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਇੱਕ ਅਮਰੀਕਾ ਤੋਂ ਪਲੇਨ ਉਤਰਦਾ ਔਰ ਪਲੇਨ ਅਮਰੀਕਾ ਦੀ ਆਰਮੀ ਦਾ ਉਤਰਦਾ ਔਰ ਆਰਮੀ ਦੇ ਪਲੇਨ ਦੇ ਵਿੱਚ ਇੱਕ ਕੋਈ ਕਰੀਬ ਸੌ ਦੇ ਕਰੀਬ ਜਿਹੜੇ ਭਾਰਤੀ ਨੇ ਉਹ Deport ਕੀਤੇ ਗਏ। ਉਹਨਾਂ ਦੇ ਨਾਲ ਜਸਪਾਲ ਸਿੰਘ ਵੀ ਸੀ, ਜਿਹੜੇ ਕਿ ਫਤਿਹਗੜ੍ਹ ਚੂੜੀਆਂ ਦੇ ਗੁਰਦਾਸਪੁਰ ਦੇ ਰਹਿਣ ਵਾਲੇ ਨੇ ਔਰ ਮੇਰੇ ਨਾਲ ਨੇ। ਜਸਪਾਲ, ਸ਼ਾਇਦ ਕੱਲ੍ਹ ਜਦੋਂ ਉਤਰੇ ਤੇ ਉਹ ਉਹ ਪਲੇਨ ਸ਼ਾਇਦ ਸਾਰੇ ਸੁਪਨੇ ਤੋੜ ਗਿਆ ਮੈਨੂੰ ਲੱਗਦਾ।
ਬਿਲਕੁਲ ਜੀ, ਸੁਪਨੇ ਬੜੇ ਦੇਖੇ ਸੀ ਵੀ ਅਮਰੀਕਾ ਜਾਵਾਂਗੇ, ਆਪਣੀ ਕਮਾਈ ਕਰਾਂਗੇ, ਪਰ ਸੁਪਨੇ ਪੂਰੇ ਨਹੀਂ ਹੋ ਸਕੇ।
ਜਸਪਾਲ, ਕਦੋਂ ਤੋਂ ਸਫ਼ਰ ਸ਼ੁਰੂ ਹੋਇਆ ਇਸ ਅਮਰੀਕਾ ਦਾ? ਸਫ਼ਰ ਸ਼ੁਰੂ ਕਦੋਂ ਤੋਂ ਹੋਇਆ ਜਾਂ ਇੱਕ ਵਿਦੇਸ਼ ਦਾ ਸਫ਼ਰ ਕਦੋਂ ਤੋਂ ਸ਼ੁਰੂ ਹੋਇਆ ਘਰੋਂ?
ਮੈਂ ਇੱਥੋਂ ਢਾਈ ਸਾਲ ਮੰਨ ਲਓ ਵੀ ਲੱਗ ਗਏ ਮੈਨੂੰ। ਢਾਈ ਸਾਲ ਪਹਿਲਾਂ ਮੈਂ ਇੱਥੋਂ ਗਿਆ ਸੀ ਘਰੋਂ। ਬਸ ਅਮਰੀਕਾ ਪਹੁੰਚਣ ਦੀ ਆਸ ਦੇ ਵਿੱਚ ਬਹੁਤ ਵਾਰ ਟਰਾਈਆਂ ਕੀਤੀਆਂ ਪਹਿਲਾਂ ਵੀ, ਸਾਲ ਡੇਢ ਪਹਿਲਾਂ ਨਹੀਂ ਗੱਲ ਬਣੀ। ਫਿਰ ਅੱਜ ਤੋਂ ਛੇ ਮਹੀਨੇ ਪਹਿਲਾਂ ਫਿਰ ਟਰਾਈ ਕੀਤੀ ਅਤੇ ਮੈਂ ਉਹ ਰਸਤਿਆਂ ਦੇ ਵੱਖ ਵੱਖ ਦੇਸ਼ਾਂ 'ਚ ਹੁੰਦਾ ਹੋਇਆ ਪਹੁੰਚ ਗਿਆ ਸੀ ਅਮਰੀਕਾ, ਪਰ ਉਹਨਾਂ ਨੇ ਫਿਰ Deport ਕਰਤਾ, ਵਾਪਸ ਭੇਜ ਦਿੱਤਾ।
ਕਿੰਨੇ ਦਿਨ ਉਸ ਅਮਰੀਕਾ ਦੀ ਧਰਤੀ ਤੇ ਰਹੇ, ਉਸ ਜਗ੍ਹਾ ਤੇ ਰਹੇ?
ਮੈਂ ਗਿਆਰਾਂ ਦਿਨ ਰਿਹਾ ਜੀ।
ਮੇਰੇ ਖਿਆਲ ਨਾਲ ਅਮਰੀਕਾ ਤੇ ਵੇਖੀ ਵੀ ਨਹੀਂ ਹੋਣੀ ਉੱਥੇ,
ਨਹੀਂ, ਉਹੀ ਜਿਹੜਾ ਸਾਨੂੰ ਬੱਸ 'ਚ ਬਿਠਾ ਕੇ ਲੈ ਕੇ ਗਏ ਨੇ ਥੋੜ੍ਹਾ ਬਹੁਤ, ਹਾਂਜੀ, ਕੋਈ ਸੌ ਡੇਢ ਸੌ ਮੀਲ ਜਿਹੜਾ ਇੱਦਾਂ ਗਏ ਅਤੇ ਬਾਅਦ 'ਚ ਕੈਂਪ 'ਚ ਲੈ ਗਏ ਜੇਲ੍ਹ 'ਚ, ਉੱਥੋਂ ਹੀ ਸਾਨੂੰ ਫਿਰ ਵਾਪਸ ਭੇਜਤਾ।
ਮਤਲਬ ਜਦੋਂ ਬਾਰਡਰ ਟੱਪਿਆ। ਜਸਪਾਲ, ਸਭ ਤੋਂ ਪਹਿਲੇ ਤੇ ਤੁਸੀਂ ਗਏ ਇੰਗਲੈਂਡ, ਤੇ ਇੰਗਲੈਂਡ ਤੁਹਾਡੇ ਕੋਲ ਵੀਜ਼ਾ ਸੀ ਕੀ ਸੀ?
ਇੰਗਲੈਂਡ ਦਾ ਮੇਰੇ ਕੋਲ ਵੀਜ਼ਾ ਸੀਗਾ, ਵਿਜ਼ਟਰ ਵੀਜ਼ਾ ਸੀਗਾ। ਉੱਥੋਂ ਫਿਰ ਮੈਂ ਯੂਰਪ ਗਿਆ, ਯੂਰਪ ਤੋਂ ਫਿਰ ਇੱਦਾਂ ਵੱਖ ਵੱਖ ਦੇਸ਼ਾਂ 'ਚ ਹੁੰਦਾ ਹੋਇਆ, ਪਨਾਮਾ ਜੰਗਲ 'ਚ ਫਿਰ ਮੈਂ ਅਮਰੀਕਾ ਪਹੁੰਚਿਆ।
ਇੱਦਾਂ ਦਾ ਨਹੀਂ ਸੀ ਕੋਈ ਹੀਲਾ ਹੈਗਾ ਸੀ ਕਿ ਇੰਗਲੈਂਡ ਦੇ ਵਿੱਚ ਹੀ ਸਟੇ ਕਰ ਪਾਉਂਦੇ?
ਉੱਥੇ ਸਟੇ, ਉੱਥੇ ਕੋਈ ਇੰਨੀ ਗਾ ਫਿਊਚਰ ਨਹੀਂ ਹੈਗਾ, ਕੋਈ ਪੇਪਰ ਮਿਲਣ ਦੀ ਆਸ ਨਹੀਂ ਹੈਗੀ। ਇਸ ਕਰਕੇ ਫਿਰ ਮੈਂ ਰਸਤਾ ਅਮਰੀਕਾ ਦਾ ਚੁਣਿਆ ਵੀ ਚਲੋ ਉੱਥੇ ਕੁਝ ਆਸ ਹੈਗੀ ਆ ਵੀ ਪੇਪਰ ਬਣ ਜਾਣਗੇ ਜਾਂ ਪੱਕੇ ਹੋ ਜਾਣਗੇ, ਕੋਈ ਆਪਣੀ ਫੈਮਿਲੀ ਨੂੰ ਸੱਦ ਲਾਂਗੇ ਉੱਥੇ, ਪਰ ਉਹ ਜਿਹੜਾ ਨਹੀਂ ਗੱਲ ਬਣ ਸਕੀ।
ਫੈਮਿਲੀ ਦੇ ਵਿੱਚ ਵੀ ਕੌਣ ਕੌਣ ਨੇ ਤੁਹਾਡੇ?
ਫੈਮਿਲੀ 'ਚ ਮੇਰੇ ਮਦਰ ਨੇ, ਮੇਰਾ ਬ੍ਰਦਰ ਹੈ, ਵਾਈਫ, ਬੱਚੇ ਨੇ। ਹਾਂਜੀ, ਬੱਚੇ ਛੋਟੇ ਨੇ।
ਬੱਚੇ ਵੀ ਛੋਟੇ ਨੇ? ਕਿਉਂਕਿ ਮੈਂ ਇੱਕ ਵੀਡੀਓ ਦੇਖ ਰਿਹਾ ਕਿ ਉਹ ਬੱਚੇ ਬਹੁਤ ਛੋਟੇ ਮਿਲਦੇ ਪਏ ਸੀ ਰਾਤੀ ਜਦੋਂ ਤੁਹਾਨੂੰ, ਤਾਂ ਸ਼ਾਇਦ ਉਹ ਵੀ ਇੱਕ ਭਾਵੁਕ ਕਰਨ ਵਾਲੀ ਵੀਡੀਓ ਸੀ।
ਹਾਂਜੀ ਹਾਂਜੀ, ਬੱਚਿਆਂ ਨੂੰ ਤਾਂ ਚਲੋ ਬਹੁਤ ਖੁਸ਼ੀ ਹੋਈ ਵੀ ਆਪਾਂ ਨੂੰ ਕਿਤੇ ਨਾ ਕਿਤੇ ਹੋਇਆ ਵੀ ਚਲੋ ਆਪਾਂ ਸਹੀ ਸਲਾਮਤ ਆਪਣੇ ਬੱਚਿਆਂ 'ਚ ਆ ਗਏ ਹਾਂ। ਹੁਣ ਕਈ ਮੇਰੇ ਨਾਲ ਜਿਹੜੇ ਮੁੰਡੇ, ਕਈ ਵਿਚਾਰੇ ਰਸਤੇ 'ਚ ਉਹਨਾਂ ਦੀ ਪਨਾਮਾ 'ਚ ਡੈਥ ਹੋ ਗਈ, ਅਤੇ ਕਿਤੇ ਨਾ ਕਿਤੇ ਆਪਾਂ ਇਹ ਵੀ ਬਦਕਿਸਮਤ ਸਮਝਦੇ ਹਾਂ ਵੀ।
ਉਹ ਉਹ ਜਿਹੜਾ ਪਨਾਮਾ ਦਾ ਜੰਗਲਾਂ ਦਾ ਸਫ਼ਰ ਜਾਂ ਪੈਦਲ ਦਾ ਸਫ਼ਰ ਹੈ, ਉਹ ਕਿੱਦਾਂ ਦਾ ਸਫ਼ਰ ਹੈ? ਕਿਉਂਕਿ ਫਿਲਮਾਂ 'ਚ ਬਹੁਤ ਲੋਕ ਦੇਖਦੇ ਨੇ ਕਿ ਇੱਕ ਫਿਲਮੀ ਸੀਨ ਵੱਖਰੇ ਤਰ੍ਹਾਂ ਦੇ ਹੁੰਦੇ ਨੇ ਕਿ ਵਿਖਾਇਆ ਤੇ ਜਾਂਦਾ, ਲੇਕਿਨ ਅਸਲੀਅਤ ਕੀ ਹੈ?
ਫਿਲਮਾਂ ਨਾਲੋਂ ਕਿਤੇ ਜ਼ਿਆਦਾ ਵੱਧ ਆ ਵੀ ਡੇਂਜਰਸ ਹੈ, ਬਹੁਤ ਟਫ ਜਿਹਾ। ਹਾਂਜੀ।
ਤੁਸੀਂ ਕਿਹਾ ਕਿ ਰਾਹ ਦੇ ਵਿੱਚ ਡੈਥਸ ਵੀ ਹੁੰਦੀਆਂ ਕੁਝ,
ਹਾਂਜੀ, ਡੈਥ ਕੋਈ ਜਿੱਦਾਂ ਮੰਨ ਲਓ ਵੀ ਡੈੱਡ ਬੋਡੀਆਂ ਵਗੈਰਾ ਵੀ ਪਿੰਜਰ ਦੇ ਉਹ ਵੀ ਮਿਲੇ ਵੇਖਣ ਨੂੰ, ਅਤੇ ਬਹੁਤ ਜਾਣੀ ਕਿ ਖਤਰੇ ਵਾਲਾ ਹੀ ਕੰਮ ਹੈ।
ਕੁਝ ਇੱਦਾਂ ਦੇ ਵੀ ਸੀ ਕਿ ਅਹ, ਵੇਖਣ ਨੂੰ ਮਿਲਿਆ ਕਿ ਕੋਈ ਪੰਜਾਬੀ ਵੀ ਹੋਣਗੇ ਉਹਨਾਂ ਦੇ ਵਿੱਚ ਮਰਨ ਵਾਲੇ?
ਹਾਂਜੀ, ਜਿੱਦਾਂ ਮੰਨ ਲਓ ਵੀ ਦੋ ਕੁ ਬੋਡੀਆਂ ਨੂੰ ਇੱਦਾਂ ਦੀਆਂ ਮਿਲੀਆਂ ਜਿਹਨਾਂ ਦੇ ਕੜੇ ਪਾਏ ਸੀ ਉਹਨਾਂ, ਅਤੇ ਇੱਕ ਲੇਡੀਜ਼ ਦੀ ਬੋਡੀ ਵੀ ਸੀ। ਉਹ ਜਿਹੜੇ ਫਿਰ ਨਹੀਂ ਸਫ਼ਰ ਕਰ ਸਕਦੇ ਜਾਂ ਬਿਮਾਰ ਹੋ ਗਏ ਜਾਂ ਕਿਸੇ ਗੱਲੋਂ ਪਿੱਛੇ ਰਹਿ ਗਏ ਜਾਂ ਡੌਂਕਰਾਂ ਛੱਡ ਦਿੱਤਾ ਪਿੱਛੇ, ਅਤੇ ਉਹ ਫਿਰ ਪਿੱਛੇ ਰਹਿ ਜਾਂਦੇ ਨੇ ਅਤੇ ਉਹ ਕੋਈ ਰਸਤਾ ਵੀ ਨਹੀਂ ਹੁਣ ਲੱਭਦਾ ਉਹਨਾਂ ਨੂੰ। ਜਿੱਦਾਂ ਮਤਲਬ ਇਕੱਲਾ ਬੰਦਾ ਰਹਿ ਗਿਆ, ਕਿੱਧਰ ਨੂੰ ਜਾਏਗਾ? ਐਡਾ ਤਗੜਾ ਜੰਗਲ ਆ, ਨਦੀਆਂ ਪਾਰ ਕਰਨੀਆਂ ਕਈ ਕੋਈ, ਅਤੇ ਔਖਾ ਹੋ ਜਾਂਦਾ।
ਡਾਕਟਰਸ ਵੀ ਰਾਹ ਦੇ ਵਿੱਚ ਹਰਾਸ ਕਰਦੇ ਹੋਣ?
ਡੌਂਕਰ ਜਿੱਦਾਂ ਮੰਨ ਲਓ ਵੀ ਨਾਲ ਚੱਲਦੇ ਨੇ ਅਤੇ ਉਹ ਗਰੁੱਪ ਲੈ ਕੇ ਚੱਲਦੇ ਨੇ। ਜਿੱਦਾਂ ਗਰੁੱਪ 'ਚੋਂ ਕੋਈ ਇੱਕ ਦੋ ਮੁੰਡਾ ਪਿੱਛੇ ਰਹਿ ਗਿਆ, ਉਹਨਾਂ ਦੀ ਬਾਤ ਨਹੀਂ ਪੁੱਛਣੀ, ਉਹਨਾਂ ਕਹਿਣਾ ਵੀ ਇਹਨੂੰ ਛੱਡੋ ਅਤੇ ਤੁਸੀਂ ਚੱਲੋ ਅੱਗੇ। ਅਸੀਂ ਚਾਹੀਏ ਵੀ ਉਹਦੀ ਹੈਲਪ ਕਰਨੀ ਤੇ ਤਾਂ ਵੀ ਨਹੀਂ ਕਰ ਸਕਦੇ।
ਇੱਕ ਤੈਅ ਹੁੰਦਾ ਕਿ ਇੰਨੇ ਕਿਲੋਮੀਟਰ ਆਪਾਂ ਤੁਰਨਾ ਹੀ ਤੁਰਨਾ।
ਤੇ ਇਹ ਵੀ ਆਪਾਂ ਜੰਗਲ ਕ੍ਰਾਸ ਕਰਨਾ ਬਸ, ਉਹ ਜਿੰਨਾ ਚਿਰ ਡੌਂਕਰ ਤੁਰਦੇ ਆ ਨਾਲ ਤੁਰਨਾ ਪੈਂਦਾ, ਚਾਹੇ ਬੰਦਾ ਬਿਮਾਰ ਆ, ਕੁਝ ਵੀ ਆ, ਪਰੇਸ਼ਾਨ ਹੈ, ਜਿੱਦਾਂ ਵੀ ਤੁਰਨਾ ਹੀ ਪੈਣਾ। ਜੇ ਤਾਂ ਆਪਣੇ ਸਰੀਰ 'ਚ ਹੈਗੀ ਤਾਕਤ ਜਾਂ ਜਾਨ ਹੈਗੀ ਤੁਰ ਲਓ, ਜੇ ਪਿੱਛੇ ਰਹਿ ਗਏ ਤੇ ਫਿਰ ਮੌਤ ਹੀ।
ਰੋਟੀ ਪਾਣੀ?
ਰੋਟੀ ਪਾਣੀ ਕੋਈ ਨਹੀਂ ਜੰਗਲ 'ਚ, ਇੱਦਾਂ ਆਪਾਂ ਜਿੱਦਾਂ ਬੈਗ 'ਚ ਕੋਈ ਪਾਣੀ ਲੈ ਕੇ ਤੁਰ ਪਏ ਜਾਂ ਮੰਨ ਲਓ ਕੋਈ ਬਿਸਕੁਟ ਬ੍ਰੈਡ ਵਗੈਰਾ ਜਿੰਨਾ ਕੁ ਆਪਾਂ ਚੁੱਕ ਸਕਦੇ ਹਾਂ, ਅਤੇ ਉਹੀ ਬਾਕੀ ਨਦੀਆਂ ਨੁਦੀਆਂ 'ਚ ਪਾਣੀ ਪੀਣਾ ਪੈਂਦਾ ਉੱਥੇ।
ਜਸਪਾਲ ਨੂੰ ਕਿੰਨੀ ਦੇਰ ਹੋ ਗਈ ਰੋਟੀ ਖਾਂਦੇ ਆ?
ਮੈਂ ਸਹੀ ਪੁੱਛੋ ਤਾਂ ਮੈਂ ਕੱਲ੍ਹ ਆ ਕੇ ਛੇ ਮਹੀਨਿਆਂ ਬਾਅਦ ਜਿਹੜੀ ਆਪਣੀ ਹੱਥ ਦੀ ਰੋਟੀ ਖਾਧੀ ਕੱਲ੍ਹ, ਨਹੀਂ ਤਾਂ ਬ੍ਰੈਡਾਂ 'ਤੇ ਹੀ ਛੇ ਮਹੀਨੇ ਕੱਢੇ।
ਜਸਪਾਲ ਸਿਹਤ ਤੋਂ ਵੀ ਬੜਾ ਕਮਜ਼ੋਰ ਲੱਗਦਾ। ਜਸਪਾਲ ਸ਼ਾਇਦ ਮੈਂਟਲੀ ਵੀ ਗੱਲ ਵੀ ਨਹੀਂ ਪੂਰੀ ਤਰ੍ਹਾਂ ਕਰ ਪਾ ਰਿਹਾ।
ਮੈਂਟਲੀ ਸਟਰੈਸ, ਟੈਨਸ਼ਨ ਅਤੇ ਸਿਹਤ ਕਮਜ਼ੋਰ ਬਹੁਤ ਹੋ ਗਈ ਹੈ। ਤੀਹ ਕਿੱਲੋ ਵਜ਼ਨ ਹੀ ਘੱਟ ਗਿਆ।
ਜਿਹੜੇ ਗਿਆਰਾਂ ਦਿਨ ਅਮਰੀਕਾ ਦੇ ਵਿੱਚ ਸੀ, ਉੱਥੇ ਵੀ ਕੋਈ ਇੱਦਾਂ ਦਾ ਪ੍ਰੈਸ਼ਰ ਸੀ, ਇੱਦਾਂ ਦੀ ਕੋਈ ਹਰਾਸਮੈਂਟ ਸੀ ਫਿਜ਼ੀਕਲੀ ਵੀ ਜਾਂ ਕੁਛ ਇੱਦਾਂ?
ਨਹੀਂ, ਉੱਥੇ ਮੈਂਟਲੀ ਜੀ, ਮੈਂਟਲੀ ਰਿਆਸ ਕਰਦੇ, ਜਿੱਦਾਂ ਮੰਨ ਲਓ ਵੀ ਏ ਸੀ ਛੱਡ ਦਿੰਦੇ ਨੇ ਫੁੱਲ, ਅਤੇ ਇੱਕ ਟੀ ਸ਼ਰਟ ਹੀ ਪਾਈ ਹੁੰਦੀ ਅਤੇ ਉੱਤੇ ਫੋਲ ਪੇਪਰ ਜਿਹੜਾ ਵਾ ਉਹੀ ਲੈ ਕੇ ਸੌਣਾ ਪੈਂਦਾ। ਉਹ ਵੀ ਦੋ ਦੋ ਘੰਟੇ ਬਾਅਦ ਆ ਕੇ ਉਠਾ ਦਿੰਦੇ ਨੇ, ਇੱਦਾਂ ਪਰੇਸ਼ਾਨੀ ਦਿੰਦੇ ਆ।
ਮਤਲਬ ਕੁੱਟਮਾਰ ਨਾ ਕੀਤੀ ਤੇ ਦੂਸਰੇ ਤਰੀਕੇ ਨਾਲ?
ਹਾਂਜੀ, ਕੁੱਟ ਮਾਰ ਨਹੀਂ ਕਰਦੇ, ਉੱਦਾਂ ਬੰਦੇ ਨੂੰ ਮੈਂਟਲੀ ਕਰਦੇ ਨੇ ਵੀ ਪਰੇਸ਼ਾਨ ਹੀ ਕਰਨਾ।
ਤੇ ਅਹ, ਜਦੋਂ ਜਸਪਾਲ ਨੇ ਅਹ, ਜਦੋਂ ਤੁਸੀਂ ਆਉਣਾ ਸੀ ਤੇ ਕਿੱਦਾਂ ਫਲਾਈਟ ਦੇ ਵਿੱਚ ਤੁਹਾਨੂੰ ਪਤਾ ਸੀ ਕਿ ਤੁਸੀਂ ਇੰਡੀਆ ਆ ਰਹੇ ਹੋ ਜਾਂ ਉਦੋਂ ਫਲਾਈਟ ਇੰਡੀਅਨ ਹੈ?
ਪਹਿਲਾਂ ਤਾਂ ਅਸੀਂ ਸੋਚਿਆ ਜਦੋਂ ਫਲੈਟ 'ਚ ਵੀ ਸਾਨੂੰ ਦੂਜੀ ਜਗ੍ਹਾ ਸ਼ਿਫਟ ਕਰਨ ਲੱਗੇ ਨੇ, ਕੋਈ ਕੈਂਪ 'ਚ ਲੈ ਕੇ ਚੱਲੇ ਆ। ਫਿਰ ਜਦੋਂ ਕਾਫੀ ਟਾਈਮ ਜਹਾਜ਼ ਚੱਲਿਆ, ਸੱਤ ਅੱਠ ਘੰਟੇ, ਤੇ ਫਿਰ ਸਾਨੂੰ ਮਹਿਸੂਸ ਹੋਇਆ ਜਾਂ ਉੱਥੇ ਇੱਕ ਅਫਸਰ ਸੀਗਾ ਆਰਮੀ ਦਾ, ਉਹਨੂੰ ਪੁੱਛਿਆ ਆਪਾਂ। ਪਹਿਲਾਂ ਤਾਂ ਉਹਨਾਂ ਦੱਸਿਆ ਨਹੀਂ, ਫਿਰ ਉਹਨਾਂ ਦੱਸਿਆ ਵੀ ਆਪਾਂ ਤੁਸੀਂ ਇੰਡੀਆ ਜਾ ਰਹੇ ਹੋ। ਫਿਰ ਬਹੁਤ ਦੁੱਖ ਹੋਇਆ ਸੀ, ਕੀ ਕਰ ਸਕਦੇ ਹਾਂ, ਸੁਪਨੇ ਟੁੱਟ ਗਏ ਜਦੋਂ।
ਕਿਉਂਕਿ ਸੁਪਨੇ ਟੁੱਟ ਗਏ ਤੁਹਾਡੇ। ਜਸਪਾਲ, ਢਾਈ ਸਾਲ ਦੇ ਵਿੱਚ ਸ਼ਾਇਦ ਉਹ ਪੈਸਾ ਨਹੀਂ ਕਮਾਇਆ, ਲੇਕਿਨ ਗਿਆ ਵੀ ਹੋਊਗਾ ਬਹੁਤ ਪੈਸਾ ਡਾਕਟਰਾਂ ਕੋਲ, ਏਜੰਟਾਂ ਦੇ।
ਬਹੁਤ। ਉਹ ਹੀ ਜਿਹੜੀ ਪਹਿਲਾਂ ਦੀ ਕਮਾਈ ਕੀਤੀ ਸੀਗੀ ਜਾਂ ਕੋਈ ਕਰਜ਼ਾ ਚੁੱਕਿਆ ਜਾਂ ਕੁਝ ਲਾ ਕੇ ਤੇ ਸਾਰਾ ਖੇਡ ਖਤਮ ਕਰਕੇ ਆ ਗਏ।
ਕਿੰਨੇ ਕੁ ਪੈਸੇ ਖਰਚ ਚੁੱਕੇ ਹੋ ਤੁਸੀਂ?
ਮੈਂ ਚਾਲੀ ਤੋਂ ਪਲੱਸ ਹੀ ਲੱਗ ਗਿਆ ਹੁਣ ਤੱਕ।
ਕਿੱਦਾਂ ਦਾ ਇੱਕ ਜਦੋਂ ਕੱਲ ਮੰਤਰੀ ਵੀ ਮਿਲੇ ਤੁਹਾਨੂੰ ਤੇ ਕਿੱਦਾਂ ਦਾ ਸੀ ਅਹ, ਉਹਨਾਂ ਦਾ ਆਸ਼ਵਾਸਨ ਜਾਂ ਕਿੱਦਾਂ ਦਾ ਉਹਨਾਂ ਦਾ ਕਹਿਣਾ ਸੀ?
ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਵੀ ਕੋਈ ਨਾ ਕੋਈ ਸਰਕਾਰ ਪੱਖੋਂ ਵੀ ਤੁਹਾਡੀ ਹੈਲਪ ਕੀਤੀ ਜਾਏਗੀ, ਕੁਝ ਏਜੰਟ ਕੋਲ ਵੀ ਪੈਸੇ ਵਾਪਸ ਕਰਵਾਵਾਂਗੇ, ਹੌਸਲਾ ਦਿੱਤਾ। ਅੱਗੋਂ ਦੇਖੋ।
ਕੀ ਅਪੀਲ ਕੀ ਕਰਨਾ ਚਾਹੁੰਦੇ ਹੋ? ਮੈਂ ਅਖੀਰ ਤੇ ਇੱਕੋ ਹੀ ਸਵਾਲ ਹੈ ਕਿ ਅਪੀਲ ਕੀ ਕਰਨਾ ਚਾਹੁੰਦੇ ਹੋ ਉਹਨਾਂ ਨੌਜਵਾਨਾਂ ਨੂੰ ਜਿਹੜੇ ਸ਼ਾਇਦ ਇਹਨਾਂ ਏਜੰਟਾਂ ਦੇ ਚੱਕਰਾਂ 'ਚ ਹਜੇ ਵੀ ਫਿਰਦੇ ਪਏ ਨੇ?
ਮੈਂ ਤਾਂ ਇਹੀ ਕਹਿੰਦਾ ਨੌਜਵਾਨਾਂ ਨੂੰ ਵੀ ਜੇ ਜਾਣਾ ਕਿ ਚੰਗੇ ਤਰੀਕੇ ਨਾਲ ਜਾਓ, ਸਹੀ ਏਜੰਟ ਚੁਣੋ ਅਤੇ ਇੱਕ ਨੰਬਰ 'ਤੇ ਜਾਓ।
ਕਿੰਨੇ ਮਿੰਟ ਹੋ ਗਏ? ਅੱਠ।
ਜੇ ਮੰਨ ਲਓ ਵੀ ਤੁਸੀਂ ਜ਼ਿਆਦਾ ਪੈਸੇ ਲਾਉਣਾ ਚਾਹੁੰਦੇ, ਇੱਥੇ ਲਾ ਕੇ ਆਪਣਾ ਕੋਈ ਕਾਰੋਬਾਰ ਕਰ ਲਓ, ਨਾ ਜਾਓ ਗਲਤ ਰਸਤੇ ਨਾ ਜਾਓ, ਡੌਂਕੀ ਵਾਲੇ ਰਸਤੇ ਨਾ ਜਾਓ।
ਬਿਲਕੁਲ, ਅਹ ਪਿਛਲੇ ਕਹਿੰਦੇ ਕਿ ਢਾਈ ਸਾਲ ਤੋਂ ਮੈਂ ਸਫ਼ਰ ਦੇ ਵਿੱਚ ਹੀ ਹਾਂ, ਅਮਰੀਕਾ ਦੇ ਸਫ਼ਰ ਦੇ ਵਿੱਚ ਹੀ ਹਾਂ ਢਾਈ ਸਾਲ ਤੋਂ, ਚਾਹੇ ਉਹ ਇੰਗਲੈਂਡ ਗਏ, ਇੰਗਲੈਂਡ ਤੋਂ ਯੂਰਪ, ਯੂਰਪ ਤੋਂ ਪਨਾਮਾ ਦੇ ਜੰਗਲਾਂ ਦੇ ਵਿੱਚੋਂ ਹੁੰਦੇ ਹੁੰਦੇ ਬ੍ਰਾਜ਼ੀਲ ਤੱਕ ਫਲਾਈਟ ਸੀ, ਬਾਕੀ ਅੱਗੇ ਦਾ ਸਫ਼ਰ ਸਾਰਾ ਪੈਦਲ ਤੇ ਜਾਂ ਜੰਗਲਾਂ ਦਾ ਸਫ਼ਰ। ਛੇ ਮਹੀਨੇ ਤੋਂ ਰੋਟੀ ਨਹੀਂ ਖਾਧੀ, ਕੱਲ੍ਹ ਆ ਕੇ ਘਰ ਰੋਟੀ ਖਾਧੀ ਹੈ ਹੱਥ ਦੀ, ਕਹਿੰਦੇ ਬ੍ਰੈਡਾਂ ਤੇ ਬਿਸਕੁਟਸ ਤੇ ਹੀ ਗੁਜ਼ਾਰਾ ਕੀਤਾ। ਪਾਣੀ ਵੀ ਜੇ ਪੀਤਾ ਤਾਂ ਨਹਿਰਾਂ ਦੇ ਵਿੱਚੋਂ ਜਾਂ ਕਿਤੇ ਗੰਦੇ ਨਾਲੇ ਦੇ ਵਿੱਚੋਂ ਜਿੱਥੋਂ ਪਾਣੀ ਮਿਲਿਆ ਉਹ ਹੀ ਪਾਣੀ ਪੀ ਕੇ ਗੁਜ਼ਾਰਾ ਕੀਤਾ। ਇਹ ਸਫ਼ਰ ਦਾ, ਅਮਰੀਕਾ ਦਾ ਸਫ਼ਰ ਇਹ ਤੈਅ ਕਰਦਾ। ਔਰ ਗਿਆਰਾਂ ਦਿਨ ਅਮਰੀਕਾ ਦੇ ਵਿੱਚ ਜੇ ਉਹ ਕ੍ਰਾਸ ਕੀਤੀ ਬਾਰਡਰਸ, ਤੇ ਗਿਆਰਾਂ ਦਿਨ ਅਮਰੀਕਾ ਦੇ ਵਿੱਚ ਰਹਿਣ ਤੋਂ ਬਾਅਦ ਹੀ ਇੱਥੇ ਵਾਪਸ ਆਪਣੇ ਘਰ ਪਰਤਾ ਹੈ ਜਸਪਾਲ। ਔਰ ਹੁਣ ਆਪਣੀ ਆਪ ਬੀਤੀ ਦੱਸ ਰਿਹਾ ਔਰ ਨੌਜਵਾਨਾਂ ਨੂੰ ਵੀ ਅਪੀਲ ਕਰ ਰਿਹਾ ਕਿ ਪੰਜਾਬੀ ਨੌਜਵਾਨ ਜਾਂ ਚਾਹੇ ਭਾਰਤੀ ਕੋਈ ਵੀ ਹੈ, ਜੇ ਵਿਦੇਸ਼ ਜਾਣਾ ਵੀ ਜਾ ਚਾਹੁੰਦਾ ਤਾਂ ਉਹ ਕਹਿੰਦਾ ਕਿ ਵੀਜ਼ਾ ਦੇ ਨਾਲ ਜਾਓ, ਨਾ ਕਿ ਇਹਨਾਂ ਏਜੰਟਾਂ ਦੇ ਚੱਕਰਾਂ ਤੋਂ ਬਚੋ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, Jagbani ਟੀਵੀ ਲਈ ਗੁਰਦਾਸਪੁਰ। ਜਸਪਾਲ, ਅਹ, ਸ਼ਾਇਦ ਕੱਲ ਜਦੋਂ ਉਤਰੇ ਤੇ ਉਹ ਉਹ ਪਲੇਨ ਸ਼ਾਇਦ ਸਾਰੇ ਸੁਪਨੇ ਤੋੜ ਗਿਆ ਮੈਨੂੰ ਲੱਗਦਾ।
ਬਿਲ।